ਉਹ ਸਾਰੇ ਸਿਸਟਮ ਦੀਆਂ ਇੱਕ ਵਾਰ ਤਾਂ ਧੱਜੀਆਂ ਉੜ ਗਈਆਂ ਸੀ ਕਿ ਜਦ ਉਹ ਧਾਕੜ ਅਫਸਰ ਇੱਕ ਵਾਰ ਆਇਆ, ਉਸਨੇ ਐਸੀਆਂ ਰੇਡਾਂ ਪਾਈਆਂ ਕਿ ਹਰ ਇੱਕ ਮੀਡੀਆ ਚੈਨਲ ਤੇ ਸਿਰਫ ਉਹੀ ਬੰਦਾ ਫਿਰਦਾ।
ਇਹ ਸਾਡੀਆਂ ਸਰਕਾਰਾਂ ਜਿਹੜੀਆਂ ਬਣਦੀਆਂ, ਇਹ ਧਿਆਨ ਡਾਈਵਰਟ ਕਰਦੀਆਂ ਬੰਦਿਆਂ ਦਾ। ਬਹੁਤ ਕੁਝ ਚੇਤੇ ਆਉਂਦਾ, ਪਰ ਹੁਣ ਕੱਲਾ food ਨਹੀਂ ਚੇਤੇ ਆਉਂਦਾ। ਸਾਡੇ ਕੋਲ ਸਮਾਂ ਆ, ਚੱਕ ਦੋ ਕੰਮ। ਕੋਈ ਕੋਲ ਲਾਇਸੈਂਸ ਨਹੀਂ, food safety ਦਾ ਲਾਇਸੈਂਸ ਨਹੀਂ, ਰਜਿਸਟ੍ਰੇਸ਼ਨ ਨਹੀਂ। ਫਿਰ ਮੈਨੂੰ ਲੱਗਦਾ ਹੁੰਦਾ ਯਾਰ ਇਹ ਕੰਸਪੀਰੇਸੀ ਆ ਸਾਡੇ ਪੰਜਾਬ ਨੂੰ ਖਤਮ ਕਰਨ। ਤਰਨਤਾਰਨ ਸਾਹਿਬ 'ਚ ਮੈਂ ਸੈਂਪਲਿੰਗ ਕੀਤੀ ਪੇਠਾ, ਔਰ ਉਹ ਯੂਨਿਟ ਮੈਂ ਸੈਂਪਲ ਕੀਤਾ ਜਿੱਥੇ ਮੈਨੂੰ ਮੀਡੀਆ ਲਾਈਵ ਲੈ ਕੇ ਗਿਆ ਵੀ ਤੁਹਾਨੂੰ ਲੈ ਕੇ ਚੱਲਦੇ ਜੀ, ਜਾਂਦੇ ਨਹੀਂ ਉੱਥੇ, ਆਓ ਤੁਹਾਨੂੰ ਦਿਖਾਉਂਦੇ ਆ।
ਤੇ ਕੀ ਨਿਕਲਿਆ ਫਿਰ?
ਮੈਂ ਕਿਹਾ ਜੀ ਉਹ ਪੇਟੀਆਂ ਦੀਆਂ ਪੇਟੀਆਂ ਭਰ ਕੇ ਬੜੇ ਬੜੇ ਕਮਰੇ ਉਹਨਾਂ ਨੇ ਗੋਡਾਊਨ ਬਣਾਏ ਹੋਏ ਆ ਜਿਹਦੇ 'ਚ ਪੇਠਾ ਜਾਂਦਾ ਲੋਕਾਂ ਨੂੰ। ਬਖਸ਼ੋ ਨਾ ਜਿਹੜਾ ਗਲਤ ਕੰਮ ਕਰਦਾ।
ਪਰ ਉਹ ਸਾਰੇ ਸਿਸਟਮ ਦੀਆਂ ਇੱਕ ਵਾਰ ਤਾਂ ਧੱਜੀਆਂ ਉੜ ਗਈਆਂ ਸੀ ਕਿ ਜਦ ਉਹ ਧਾਕੜ ਅਫਸਰ ਇੱਕ ਵਾਰ ਆਇਆ, ਉਸਨੇ ਐਸੀਆਂ ਰੇਡਾਂ ਪਾਈਆਂ ਕਿ ਹਰ ਇੱਕ ਮੀਡੀਆ ਚੈਨਲ ਤੇ ਸਿਰਫ ਉਹੀ ਬੰਦਾ ਫਿਰਦਾ ਸੀ। ਉਸ ਤੋਂ ਬਾਅਦ ਬੜੇ ਲੋਕ ਉਸ ਦੇ ਅਗੇਂਸਟ ਵੀ ਹੋਏ, ਬੜਿਆਂ ਨੇ ਉਸ ਨੂੰ ਘੇਰਨ ਦੀ ਕੋਸ਼ਿਸ਼ ਕੀਤੀ, ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਕੀ ਉਹ ਬੰਦਾ ਜੋ ਉਦੋਂ ਕੁਝ ਐਸੀ ਸੋਚ ਲੈ ਕੇ ਚੱਲਿਆ ਸੀ ਵੀ ਮੈਂ ਪੰਜਾਬ ਨੂੰ ਅਸਲ ਤੌਰ ਤੇ ਜੋ ਸੋਚਦੇ ਸੀ ਉਸ ਤਰੀਕੇ ਦਾ ਬਣਾਉਣਾ ਹੈ।
ਓਬਵੀਅਸਲੀ ਸਮਾਂ ਤਾਂ ਉਨਾ ਹੀ ਆ ਨਾ ਤੁਹਾਡੇ ਕੋਲ, ਦਿਮਾਗ ਤਾਂ ਉਹੀ ਆ ਨਾ ਉਸ ਚੀਜ਼ ਨੂੰ। ਔਰ ਕਦੀ ਸੋਚਿਓ, ਨਿਆਣਾ ਤੁਹਾਡੇ ਤੋਂ ਕੁਲਫੀ ਮੰਗੇ ਨਾ ਘਰਾਂ 'ਚ ਕੁਲਫੀ, ਤਾਂ ਤੁਹਾਨੂੰ ਪਤਾ ਵੀ ਇਹ ਦਸੀ ਦੀ ਕੁਲਫੀ ਜਾਂ 2 ਰੁਪਏ ਦੀ ਰੁਪਈਏ ਦੀ ਕੁਲਫੀ ਬਾਹਰ ਭਾਈ ਵੇਚਣ ਆਇਆ, ਇਹ ਖਾ ਕੇ ਮੇਰਾ ਮੁੰਡਾ ਬਿਮਾਰ ਹੋ ਜਾਣਾ, ਉਹ ਕੰਟੈਮੀਨੇਟਡ ਅਨਹਾਈਜੀਨਿਕ ਹੋਊਗੀ। ਤੁਸੀਂ ਕਦੀ ਦੇਖੋ, ਤੁਸੀਂ ਰੌਲਾ ਪਾ ਦਿੰਦੇ ਆ ਘਰ 'ਚ, ਆਪਾਂ ਵੀ ਬੱਚਾ ਕਹੇ ਕੁਲਫੀ ਲੈਣੀ ਕੁਲਫੀ ਲੈਣੀ, ਆਪਾਂ ਨਾ ਸਾਰੇ ਜਣੇ ਰੌਲਾ ਪਾ ਦੇਈਦਾ ਵੀ ਲੋ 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 ਲੋ, ਉਹ ਕਹਿੰਦੇ ਉਹ ਚੰਦ ਦੇਖ, ਉਹ ਦੇਖ, ਐਦਾਂ ਉਹ ਤਾਰੇ ਦੇਖ, ਉਹਦੇ ਪੱਖਾ ਕਿੰਨਾ, ਮਤਲਬ ਫੈਨ ਦੇਖ, ਮਤਲਬ ਉਹਦਾ ਧਿਆਨ ਡਾਈਵਰਟ ਕਰਦੇ ਆ ਵੀ ਉੱਧਰ ਨਾ ਜਾਵੇ। ਇਹ ਸਾਡੀਆਂ ਸਰਕਾਰਾਂ ਜਿਹੜੀਆਂ ਬਣਦੀਆਂ, ਇਹ ਧਿਆਨ ਡਾਈਵਰਟ ਕਰਦੀਆਂ ਬੰਦਿਆਂ ਦਾ ਕਿਸੇ ਨਾ ਕਿਸੇ ਰੂਪ 'ਚ, ਔਰ ਵੋਟਰ ਨੂੰ ਜਾਂ ਲੋਕਾਂ ਨੂੰ, ਲੋਕੀ ਅਵੇਅਰ ਹੋ ਜਾਣ। ਮੈਂ DHO ship 'ਚ ਇੱਕੋ ਹੀ ਕੰਮ ਕਰਦਾ ਹੁੰਦਾ ਸੀ, ਮੈਂ ਕਿਹਾ ਯਾਰ ਮਿਲਾਵਟਖੋਰ ਨੇ ਨਹੀਂ ਰੁਕਣਾ ਗੰਦ ਖਿਲਾਉਣੋਂ, ਲੋਕੀ ਅਵੇਅਰ ਹੋ ਜਾਣ ਵੀ ਅਸੀਂ ਨਹੀਂ ਖਾਣਾ, ਅਸੀਂ ਇੱਦਾਂ ਦੀ ਚੀਜ਼ ਲੈਣੀ ਆ, ਅਸੀਂ ਐਕਸਪਾਇਰੀ ਦੇਖਣੀ ਆ, ਅਸੀਂ ਗੁੜ ਨਹੀਂ ਖਾਣਾ, ਆਹ ਪ੍ਰਵਾਸੀਆਂ ਤੋਂ ਨਹੀਂ ਲੈਣਾ ਗੁੜ, ਜਿਹੜੇ ਜੇ ਦੇਖਾਂਗੇ ਜਾ ਕੇ ਖੰਡ ਮਿਲਾਉਂਦੇ, ਚੀਨੀ ਮਿਲਾਉਂਦੇ ਆ, ਰੰਗ ਪਾਉਂਦੇ ਆ, ਉਹਨੂੰ ਸਫਾਈ ਵਾਸਤੇ ਅਸੀਂ ਮਿੱਠਾ ਸੋਡਾ ਥੋੜ੍ਹਾ ਵਰਤਦੇ, ਉਹ ਵੀ ਪਰਮਿਟਡ ਕੁਆਂਟਿਟੀ ਵਿੱਚ, ਪਰਮਿਟਡ ਕਲਰ ਵਰਤਦੇ ਆ। ਇਹਨਾਂ ਨੇ ਤਾਂ ਮਿਆਰ ਹੀ ਕੋਈ ਨਹੀਂ ਰਹਿਣ ਦਿੱਤਾ।
ਇਹ ਧੜੱਲੇ ਨਾਲ ਪਾਉਂਦੇ ਨੇ।
ਮੈਂ ਕਿਹਾ ਜੀ ਥੱਲੇ ਫਰਸ਼ ਤੇ ਚੁੱਪ ਭੁਜੀਆ ਸਿੱਟ ਕੇ ਭਰਨ ਡਏ ਆ, ਔਰ ਮਸਾਲਾ ਜਿਹੜਾ ਮੈਂ ਸੈਂਪਲ ਭਰਿਆ ਅਨਸੇਫ ਆਇਆ ਉਹਦਾ। ਮਤਲਬ ਉਦੋਂ ਲੱਗਦਾ ਹੁੰਦਾ ਸੀ ਵੀ ਯਾਰ ਇਹਨਾਂ ਨੇ ਬੇੜਾ ਹੀ ਗਰਕ ਕਰਤਾ। ਮੈਨੂੰ ਤਾਂ ਕਈ ਵਾਰੀ ਇਦਾਂ ਲੱਗਦਾ ਹੁੰਦਾ ਸੀ, ਮੇਰੀ ਗੱਲ ਪਤਾ ਨਹੀਂ ਇਹ ਕਿੱਦਾਂ ਲੈਣ, ਐਂਗਲ ਤੋਂ ਲੈਣ, ਜਦੋਂ ਤੁਹਾਨੂੰ ਲੱਗਦਾ ਵੀ ਇਹ ਲੋਕ ਇਦਾਂ ਆ ਕੇ food ਦਾ ਲੁੱਕ ਛਿਪ ਕੇ ਕਰਦੇ ਆ ਔਰ ਮਿਆਰ ਨਹੀਂ ਕੋਈ ਰਹਿਣ ਦਿੱਤਾ ਇਹਨਾਂ ਨੇ, ਕੋਈ ਲਾਇਸੈਂਸ ਨਹੀਂ, food safety ਦਾ ਲਾਇਸੈਂਸ ਨਹੀਂ, ਰਜਿਸਟ੍ਰੇਸ਼ਨ ਨਹੀਂ। ਫਿਰ ਮੈਨੂੰ ਲੱਗਦਾ ਹੁੰਦਾ ਯਾਰ ਇਹ ਕੰਸਪੀਰੇਸੀ ਆ ਸਾਡੇ ਪੰਜਾਬ ਨੂੰ ਖਤਮ ਕਰਨ ਲਈ।
ਬਾਈਂ ਦੱਬੀ ਤੁਰੇ ਆਉਂਦੇ ਨੇ ਬਿਨਾਂ ਲਾਇਸੈਂਸ ਤੋਂ ਹੀ।
ਹੈਂ 8-8 ਸਾਲ ਹੋ ਗਏ food ਦਾ ਕੰਮ ਕਰਦੇ, ਔਰ ਉਹ ਪੇਠਾ ਬਣਾਉਂਦੇ ਤਰਨ ਤਾਰਨ 'ਚ, ਤਰਨ ਤਾਰਨ ਸਾਹਿਬ 'ਚ ਮੈਂ ਸੈਂਪਲਿੰਗ ਕੀਤੀ ਪੇਠਾ, ਔਰ ਉਹ ਯੂਨਿਟ ਮੈਂ ਸੈਂਪਲ ਕੀਤਾ ਜਿੱਥੇ ਮੈਨੂੰ ਮੀਡੀਆ ਲਾਈਵ ਲੈ ਕੇ ਗਿਆ ਵੀ ਤੁਹਾਨੂੰ ਲੈ ਕੇ ਚੱਲਦੇ ਜੀ, ਜਾਂਦੇ ਨਹੀਂ ਉੱਥੇ, ਆਓ ਤੁਹਾਨੂੰ ਦਿਖਾਉਂਦੇ ਆ।
ਅੱਛਾ, ਤੇ ਕੀ ਨਿਕਲਿਆ ਫਿਰ?
ਮੈਂ ਕਿਹਾ ਜੀ ਉਹ ਚੂਨਾ ਇਦਾਂ ਵਿੱਚ ਪਾਈ ਜਾਂਦੇ ਆ ਗਾਲਣ ਵਾਸਤੇ ਉਹਨੂੰ, ਤੇ ਕੋਈ ਲਾਇਸੈਂਸ ਨਹੀਂ ਹੈਗਾ ਉਹਨਾਂ ਕੋਲ। ਪੇਟੀਆਂ ਦੀਆਂ ਪੇਟੀਆਂ ਭਰ ਕੇ ਬੜੇ ਬੜੇ ਕਮਰੇ ਉਹਨਾਂ ਨੇ ਗੋਡਾਊਨ ਬਣਾਏ ਹੋਏ ਆ ਜਿਹਦੇ 'ਚ ਪੇਠਾ ਜਾਂਦਾ ਲੋਕਾਂ ਨੂੰ। ਹੁਣ ਇਹ ਛੋਟਾ ਬੰਦਾ ਯਾਰ, ਤੁਸੀਂ ਦੱਸੋ ਬੱਲ ਸਾਹਿਬ, ਕਹਿੰਦੇ ਛੋਟਿਆਂ ਨੂੰ ਫੜਦਾ, ਉਹਨੂੰ ਫੜਦਾ। ਯਾਰ ਇੱਕ ਪ੍ਰਵਾਸੀ ਤੁਹਾਡਾ ਆ ਕੇ 20 ਜ਼ਿਲ੍ਹਿਆਂ ਨੂੰ ਪੇਠਾ ਸਪਲਾਈ ਕਰ ਰਿਹਾ, ਉਹਦੇ ਪੂਰੀ ਕੋਠੀ ਗੋਡਾਊਨ ਬਣਾਇਆ ਉਹਨੇ। ਹੁਣ ਪ੍ਰਵਾਸੀ ਆ ਕੇ ਇੱਥੇ ਬਰੈਂਪਟਨ ਨੂੰ ਗੁੜ ਭੇਜਦਾ ਕੈਨੇਡਾ, ਔਰ ਇੱਥੇ ਲੇਬਲਿੰਗ ਕਰੀ ਜਾਂਦਾ ਉਹਦੀ।
ਉਹ ਛੋਟਾ ਉਹ ਛੋਟਾ।
ਉਹ ਛੋਟਾ ਆ।